ਸ਼ੁੱਕਰਵਾਰ ਨੂੰ ਕੈਬਨਿਟ ਮੰਤਰੀ ਰਵਜੋਤ ਸਿੰਘ ਵਿਸ਼ੇਸ਼ ਤੌਰ ਤੇ ਨਗਰ ਕੌਂਸਲ ਮੁਕਤਸਰ ਪਹੁੰਚੇ, ਜਿੱਥੇ ਉਹਨਾਂ ਨੇ ਕੂੜਾ ਚੁੱਕਣ ਲਈ ਨਵੇਂ ਟਿੱਪਰਾਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਹ ਟਿੱਪਰ ਸ਼ਹਿਰ ਦੀ ਸਫਾਈ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਲਈ ਸ਼ੁਰੂ ਕੀਤੇ ਗਏ ਨੇ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਨਵੇਂ ਟਿੱਪਰ ਹੁਣ ਮੁਕਤਸਰ ਵਿੱਚ 31 ਵਾਰਡਾਂ ਵਿੱਚ ਰੋਜ਼ਾਨਾ ਘਰੋਂ ਘਰ ਕੂੜਾ ਚੁੱਕਣ ਦਾ ਕੰਮ ਕਰਨਗੇ।
ਅੱਜ ਦਾ ਹੈਗਾ ਜਿਹੜਾ ਪਲਾਨ ਹੈਗਾ, ਕੀ ਕੁਝ ਦਿੱਤਾ ਗਿਆ ਔਰ ਕਿਹੜੇ ਫੰਡ ਚੋਂ ਦਿੱਤਾ ਗਿਆ ਹੈਗਾ?
ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਨੂੰ ਅਸੀਂ ਫਤਿਹ ਬੁਲਾਉਂਦੇ, ਜਿੰਨੇ ਵੀ ਸਾਡੇ ਵੀਰ ਪੱਤਰਕਾਰ ਵੀਰ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਧਾਈ ਅੱਜ ਕੱਤਕ ਦੀ ਸੰਗਰਾਂਦ ਦੀ ਵੀ, ਤੇ ਵਧਾਈ ਸਾਡੇ ਹਰ ਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਜਨਮ ਦਿਨ ਵੀ ਹੈਗਾ, ਉਹਨਾਂ ਦੀ ਵੀ ਸਭ ਨੂੰ ਵਧਾਈ। ਤੇ ਅੱਜ ਮੌਕਾ ਮਿਲਿਆ ਗੁਰੂ ਮਹਾਰਾਜ ਵੱਲੋਂ, ਸਭ ਤੋਂ ਪਹਿਲਾਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਕੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਪੰਜਾਬ ਤੇ ਪੰਜਾਬੀਆਂ ਦੀ ਭਲਾਈ ਲਈ, ਤਰੱਕੀ ਲਈ, ਖੁਸ਼ਹਾਲੀ ਲਈ ਮੰਗ ਕੀਤੀ, ਅਰਦਾਸ ਕੀਤੀ। ਤੇ ਅੱਜ ਹੁਣ ਅਸੀਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਘਰ ਅਸੀਂ ਪਹੁੰਚੇ ਹਾਂ। ਤੇ ਅੱਜ ਜੋ ਆਉਣ ਦਾ ਮਕਸਦ ਸੀਗਾ ਕਿ ਜਿਹੜੀਆਂ 31 ਕੂੜਾ ਚੁੱਕਣ ਵਾਲੇ ਛੋਟੇ ਹਾਥੀ ਜਿਹਨੂੰ ਕਹਿੰਦੇ ਹੈਗੇ, ਟਾਟਾ ਵਹੀਕਲ, ਏਸ ਵਹੀਕਲ ਹੈਗੇ, ਉਹਨਾਂ ਦਾ ਆਪਾਂ ਕੀ ਕਹਿੰਦੇ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ। ਤੇ ਵਾਰਡ ਵੀ ਇੱਥੇ 31 ਹੈਗੇ ਆ, ਤੇ ਹਰੇਕ ਵਾਰਡ ਵਿੱਚ ਇੱਕ ਵਹੀਕਲ ਜਿਹੜਾ ਹੈਗਾ ਉਹ ਕੂੜਾ ਚੱਕੇਗਾ। ਤੇ ਉਹਦੇ ਨਾਲ ਜਿਹੜੀਆਂ ਫਾਇਰ ਦੀਆਂ ਗੱਡੀਆਂ ਹੈਗੀਆਂ, ਉਹ ਵੀ ਅਸੀਂ ਆਪਾਂ ਲੋਕ ਅਰਪਣ ਕਰ ਰਹੇ ਹੈਗੇ ਆ। ਤੇ ਜਿਹੜਾ ਇਹਦੇ ਪਿੱਛੇ ਸਟਾਫ ਦੀ ਲੋੜ ਹੋਗੀ, ਅਸੀਂ ਉਹ ਵੀ ਆਪਾਂ ਬਹੁਤ ਜਲਦ ਅਸੀਂ ਆਪਾਂ ਉਹ ਪ੍ਰੋਵਾਈਡ ਕਰ ਦਾਂਗੇ। ਤੇ ਇੱਕ ਅੱਜ ਸੜਕ ਦਾ ਜਿਹੜਾ ਨੀਂਹ ਪੱਥਰ ਰੱਖ ਹੋ ਰਿਹਾ ਸੀ ਉਹਦਾ, ਉਹ ਤਕਰੀਬਨ ਬੁੜਾ ਗੁੱਜਰ ਰੋਡ ਦੀ ਜਿਹੜੀ ਸੜਕ ਹੈਗੀ ਹੈ ਜੀ, ਉਹ ਜਿਹਦੀ ਲਾਗਤ, ਕੁੱਲ ਲਾਗਤ ਤਕਰੀਬਨ 96 ਲੱਖ ਦੇ ਆਸ-ਪਾਸ ਹੈਗੀ ਆ, ਉਹਦਾ ਵੀ ਕੰਮ ਅਸੀਂ ਆਪਾਂ ਸ਼ੁਰੂ ਕਰਾ ਦਾਂਗੇ ਆਪਾਂ। ਤੇ ਇਸ ਤੋਂ ਇਲਾਵਾ ਜੋ ਪਾਈਪਲਾਈਨ ਵਿੱਚ ਹੈਗਾ ਕਿ ਤਕਰੀਬਨ ਜਿਹੜੀ ਸੀਵਰ ਸਿਸਟਮ ਦੀ ਹੈਗੀ ਆ, ਇਸ ਸ਼ਹਿਰ ਦੀ ਬੜੀ ਦੇਰ ਤੋਂ ਮੰਗ ਹੈਗੀ ਹੈ, ਕਾਫੀ ਪ੍ਰੋਬਲਮਸ ਆ ਰਹੀ ਹੈਗੀ ਆ, ਉਹਦਾ ਵੀ ਜਿਹੜਾ ਬਜਟ ਹੈਗਾ ਤਕਰੀਬਨ 27 ਕਰੋੜ ਦੇ ਆਸ-ਪਾਸ ਕੀ ਕਹਿੰਦੇ ਉਹ ਪ੍ਰਵਾਨ ਹੋ ਚੁੱਕਿਆ ਹੈਗਾ। ਤੇ ਬਸ ਅਸੀਂ ਸੀਐਮ ਸਾਹਿਬ ਤੋਂ ਸਮਾਂ ਲੈ ਕੇ ਉਹਦਾ ਵੀ ਅਸੀਂ ਬਹੁਤ ਜਲਦੀ ਅਸੀਂ ਆਪਾਂ ਉਹਦਾ ਉਦਘਾਟਨ ਆਪਾਂ ਸਰ ਕੋ ਆਪਾਂ ਨੀਂਹ ਪੱਥਰ ਅਸੀਂ ਰਖਾਵਾਂਗੇ ਜੀ ਆਪਾਂ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ। ਪਾਰਕ ਦਾ ਵੀ ਅਸੀਂ ਉਹਦਾ ਵੀ ਆਪਾਂ ਵਿਜ਼ਿਟ ਕਰਾਂਗੇ ਆਪਾਂ, ਉਹਦਾ ਵੀ ਤਕਰੀਬਨ ਜਿਹੜਾ ਬਜਟ ਹੈਗਾ 1 ਕਰੋੜ ਦਾ ਕੀ
ਸ਼ਹਿਰ ਦੀਆਂ ਸੜਕਾਂ ਬਹੁਤ ਖਰਾਬ ਨੇ, ਥਾਂ ਥਾਂ ਤੇ ਖੱਡੇ ਪਏ ਹੋਏ ਆ। ਤਕਰੀਬਨ 3-4 ਸਾਲ ਤੋਂ ਹਰੇਕ ਵਹੀਕਲ ਨੂੰ ਬਹੁਤ ਦਿੱਕਤ ਆਉਂਦੀ ਹੈ ਚਲਾਉਣ 'ਚ। ਇੱਕ ਟ੍ਰੈਫਿਕ ਦੀ ਬਹੁਤ ਸਮੱਸਿਆ ਇਸੇ ਕਰਕੇ ਰਹਿੰਦੀ ਹੈ ਕਿਉਂਕਿ ਖੱਡੇ ਬਹੁਤ ਆ ਸੜਕਾਂ ਦੇ ਵਿੱਚ।
ਜੀ, ਨਹੀਂ, ਬਿਲਕੁਲ।
ਅਜੇ ਤੱਕ ਮਤਲਬ ਕਿ ਉਹ ਰਿਪੇਅਰ ਨਹੀਂ ਹੋਈ।
ਨਹੀਂ, ਸਾਡੀ ਮੁਲਾਕਾਤ ਹੋਈ ਸੀ ਐਮਐਲਏ ਸਾਹਿਬ ਨਾਲ, ਬਰਾੜ ਸਾਹਿਬ ਨਾਲ, ਤੇ ਇਹਨਾਂ ਦੱਸਿਆ ਸਾਨੂੰ ਕਿ ਜਿਹੜੀਆਂ ਮੁਸ਼ਕਲਾਂ ਹੈਗੀਆਂ, ਪ੍ਰੋਬਲਮ ਜਿਹੜੀ ਮੇਨ ਜਿਹੜੀ ਹੈਗੀ ਹੈ ਸੜਕਾਂ ਦੀ, ਤੁਸੀਂ ਅੱਜ ਗੱਲ ਕੀਤੀ ਹੈਗੀ, ਮੁੱਦਾ ਚੱਕਿਆ ਹੈਗਾ। ਤੇ ਇਹਨਾਂ ਨੂੰ ਮੈਂ ਕਿਹਾ ਜੋ ਤੁਹਾਨੂੰ ਲੋੜ ਹੈਗੀ, ਰਿਕੁਆਇਰਮੈਂਟ ਹੈਗੀ ਹੈ, ਜੋ ਫੰਡਸ ਜਾਂ ਨਵੀਂ ਤਿਆਰ ਕਰਨੀ ਨਵੀਆਂ, ਤੁਸੀਂ ਦੱਸ ਦਿਓ। ਜੇ ਰਿਪੇਅਰ 'ਚ ਜਿਹੜੀ ਪੈਂਦੀ ਹੈ, ਰਿਪੇਅਰ 'ਚ ਪਾ ਕੇ ਦੱਸ ਦਿਓ। ਅਸੀਂ ਆਪਾਂ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, ਕਿਉਂਕਿ ਕਮੇਟੀ ਦੇ ਅੰਦਰ ਸੜਕਾਂ ਹੈਗੀਆਂ ਸਾਰੀਆਂ, ਉਹਦਾ ਅਸੀਂ ਆਪਾਂ ਜਿੰਨਾ ਵੀ ਅਮਾਉਂਟ ਐਸਟੀਮੇਟ ਬਣਦਾ, ਫੰਡ ਰਿਲੀਜ਼ ਕਰਕੇ ਅਸੀਂ ਉਹਦਾ ਕੰਮ
ਇੱਕ ਸਰ,
ਇਹ ਸੜਕਾਂ ਵਾਲੇ ਜਿਹੜੇ ਫੰਡ ਹੈ,
ਕਰਾ ਦਾਂਗੇ।
ਕਮੇਟੀ ਵੱਲੋਂ ਨਾ ਜੀ ਇੱਕ ਮਨਜ਼ੂਰੀ ਦਿੱਤੀ ਜਾਂਦੀ ਹੈ ਕਿਸੇ ਨੂੰ
ਐਮਡੀਐਫ ਚੋਂ ਆ ਜਾਂ ਕਿਹੜੇ ਫੰਡ ਹੈਗੇ ਨੇ ਜਿਹੜੇ ਯੂਜ਼ ਕੀਤੇ ਆ?
ਹਾਂਜੀ
ਸੀਵਰੇਜ ਪਾਉਣ ਦੀ ਜਾਂ ਕੋਈ ਟੋਆ ਪੱਟਣ ਦੀ, ਉਹ ਟੋਆ ਉੱਥੇ ਦਾ ਉੱਥੇ ਹੀ ਪਿਆ ਰਹਿੰਦਾ ਜੀ, ਵਾਪਸ ਭਰਿਆ ਨਹੀਂ ਜਾਂਦਾ ਗਾ, ਜਿਸ ਕਰਕੇ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ।
ਜੀ, ਉਹ ਤਾਂ ਈਓ ਸਾਹਿਬ ਦੇਖ ਲਿਆ ਕਰੋ। ਈਓ ਸਾਹਿਬ ਕਿੱਥੇ? ਹਾਂ, ਠੀਕ। ਜਿਹੜਾ ਵੀ ਕੋਈ ਵੀ ਕੰਮ ਸਰਕਾਰੀ ਹੁੰਦਾ ਹੈਗਾ ਤੇ ਉਹਦੀ ਜ਼ਿੰਮੇਵਾਰੀ ਹੁੰਦੀ ਜਿਹਨੇ ਉਹ ਜਾਂ ਉਹਨੇ ਕੋਈ ਪਾਈਪਲਾਈਨ ਕੋਈ ਵੀ ਪਾਈ ਹਨਾ, ਉਹ ਠੀਕ, ਉਹਨੂੰ ਪੂਰਾ ਰਿਪੇਅਰ ਕਰਾਉਣਾ।
ਸਰ, ਇਹ ਸੜਕਾਂ ਵਾਲੇ ਫੰਡ ਜਿਹੜੇ ਹੈਗੇ ਨੇ, ਕਿਹੜੇ ਹੈਗੇ ਨੇ?
ਜੀ ਦੱਸੋ।
ਨਗਰ ਕੌਂਸਲ ਦੇ ਕਿ ਐਮਡੀਐਫ ਫੰਡ ਤੋਂ, ਕਿਹੜਾ ਤੋਂ ਕੰਮ ਨੇ ਹੈਗੇ?
ਦੇਖੋ ਜੀ, ਇਹ ਜਿੰਨੀਆਂ ਵੀ ULBs ਹੈਗੀਆਂ punjab ਦੀਆਂ, ਠੀਕ ਹੈ, ਚਾਹੇ ਕਾਰਪੋਰੇਸ਼ਨ ਲਾ ਲਓ ਤੁਸੀਂ, ਚਾਹੇ ਕਮੇਟੀਆਂ ਲਾ ਲਓ, ਨਗਰ ਕੌਂਸਲ ਲਾ ਲਓ, ਚਾਹੇ ਨਗਰ ਪੰਚਾਇਤ ਲਾ ਲਓ, ਪੂਰੇ punjab ਵਿੱਚ 166 ਉਹਦਾ ਨੰਬਰ ਹੈਗਾ। ਉਹਦੇ ਵਿੱਚੋਂ 13 ਮੇਜਰ ਕਾਰਪੋਰੇਸ਼ਨ ਹੈਗੀਆਂ ਤੇ ਬਾਕੀ ਜਿਹੜੀਆਂ ਹੈਗੀਆਂ 153 ਜਿਹੜੀਆਂ ਹੈਗੀਆਂ ਉਹ ਕਮੇਟੀਆਂ ਹੈਗੀਆਂ। ਤੇ ਇਹਦੇ ਵਿੱਚ ਜਿਹੜਾ ਹੁੰਦਾ ਕਿ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਕਮੇਟੀਆਂ, ਕਾਰਪੋਰੇਸ਼ਨ ਇੱਕ ਤਰ੍ਹਾਂ ਦੀ ਸਥਾਨਕ ਸਰਕਾਰ ਆ, ਲੋਕਲ ਗਵਰਨਮੈਂਟ ਹੈਗੀ। ਇਹਦੇ ਵਿੱਚੋਂ ਜੋ ਹੁੰਦਾ ਕਿ ਕੁਝ ਕਮੇਟੀ ਦਾ ਵੀ ਫੰਡ ਹੁੰਦਾ, ਜਿਹਨਾਂ ਕੋਲ ਕਮੇਟੀਆਂ ਆਮਦਨ ਚੰਗੀ ਹੁੰਦੀ ਹੈ ਉਹ ਆਪਣੇ ਕੋਲੋਂ ਵੀ ਖਰਚ ਕਰ ਲੈਂਦੀ ਆ, ਜਿਨ੍ਹਾਂ ਕੋਲ ਆਮਦਨ ਦਾ ਇੰਨਾ ਕੋਈ ਸੋਰਸਸ ਨਹੀਂ ਹੈਗੇ ਤੇ ਉਹਦੇ ਵਿੱਚੋਂ ਅਸੀਂ ਜਿਹੜੇ ਹੈੱਡਕੁਆਟਰ ਤੇ ਲੋਕਲ ਗਵਰਨਮੈਂਟ ਡਿਪਾਰਟਮੈਂਟ ਜਿਹੜੇ ਮਿਊਨਿਸਪਲ ਡਿਵੈਲਪਮੈਂਟ ਫੰਡ ਹੁੰਦਾ ਸੀ ਆਪਾਂ ਉਹਨਾਂ ਚੋਂ ਆਪਾਂ ਉਹ ਹੈਲਪ ਕਰ ਦਈਦੀ ਆਪਾਂ। ਉਹ ਅਸੀਂ ਜਿਹੜੇ ਮਿਊਨਿਸਪਲ ਡਿਵੈਲਪਮੈਂਟ ਫੰਡ ਹੈਗਾ ਉਹ ਲੋਕਲ ਗਵਰਨਮੈਂਟ ਦਾ ਫੰਡ ਹੈਗਾ, ਉਹ ਸਟੇਟ ਬਜਟ ਚੋਂ ਐਲੋਕੇਟ ਹੁੰਦਾ ਹੈਗਾ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਉਹ ਐਲੋਕੇਟ ਕਰਦੇ ਨੇ। ਉਹ ਸਿਰਫ ULBs ਲਈ ਅਸੀਂ ਆਪਾਂ ਖਰਚ ਕਰਦੇ ਹਾਂ ਤੇ ਜਿੱਥੇ ਜਿੱਥੇ ਵੀ ਲੋੜ ਹੁੰਦੀ ਅਸੀਂ MDF ਚੋਂ ਆਪਾਂ ਪੈਸਾ ਆਪਾਂ ਉਹ ਅੱਗੇ ਆਪਾਂ ਪਾਸ ਔਨ ਕਰ ਦਈਦਾ।
ਸਰ, 31 ਜਿਹੜੀ ਅੱਜ ਤੁਸੀਂ ਤੁਹਾਡੇ ਹੱਥ ਜਿਹੜੇ ਆ ਉਹ ਸਫਾਈ ਲਈ ਚਾਲੂ ਕਰ ਰਹੇ ਹੋ, ਪਰ ਸ਼ਹਿਰ ਦੇ ਕੋਲ ਜਿਹੜੀ ਆ ਕੂੜਾ ਸੁੱਟਣ ਲਈ ਜਗ੍ਹਾ ਹੀ ਨਹੀਂ ਹੈ।
ਜੀ। ਜੀ।
ਕਿੱਥੇ ਕੂੜਾ ਸੁੱਟਿਆ ਜਾਵੇ?
ਨਹੀਂ, ਉਹ ਮੈਂ ਸਹੀ ਗੱਲ ਹੈ, ਤੁਸੀਂ ਜਦੋਂ ਅਸੀਂ ਐਂਟਰ ਕਰ ਰਹੇ ਸੀ ਕਮੇਟੀ ਤੇ ਮੈਨੂੰ ਕੋਈ ਸੱਜਣ ਮਿਲੇ ਸੀ, ਕਹਿੰਦੇ ਇੱਥੇ ਕੁਝ ਡੰਪਿੰਗ ਦੀ ਪ੍ਰੋਬਲਮ ਹੈਗੀ ਆ, ਤੇ ਮੈਂ ਜ਼ਰੂਰ ਲੋਕਲ ਟੀਮ ਨਾਲ, ਈਓ ਸਾਹਿਬ ਨਾਲ ਗੱਲ ਕਰਕੇ ਕੋਈ ਜਗ੍ਹਾ ਦੇਖ ਕੇ ਐਪਰੋਪ੍ਰੀਏਟ ਉਹਦੇ ਡੰਪਿੰਗ ਦਾ ਆਪਾਂ ਜੋ ਵੀ ਹੈਗਾ ਉਹਦਾ ਪ੍ਰੋਸੈਸ ਆਪਾਂ ਉਹ ਕਰਾ ਦਾਂਗੇ।
ਸਰ,
ਸਰਕਾਰ ਦੀ ਜਿਹੜੀ
ਜੀ
ਡੰਪ ਦਾ ਠੇਕਾ ਹੋਇਆ ਸੀਗਾ ਅੱਜ ਤੋਂ ਤੁਹਾਡੀ ਗਵਰਨਮੈਂਟ ਆਉਂਦਿਆਂ ਸਾਰ, ਉਸ ਤੋਂ ਪਹਿਲਾਂ ਦਾ ਸੀਗਾ।
ਜੀ
ਉਹਦੇ 'ਚ ਬੜਾ ਵੱਡਾ ਜਿਹੜਾ ਹੈਗਾ ਉਹ ਘਪਲੇ ਦੀ ਆਵਾਜ਼ ਹੈਗੀ ਆ। ਉਹ ਕੰਪਨੀ ਵੀ ਠੇਕਾ ਛੱਡ ਕੇ ਭੱਜ ਗਈ ਹੈਗੀ ਆ।
ਜੀ।
ਉਹ ਕਰੋੜਾਂ ਰੁਪਏ ਦੀ ਉਲਟ ਪੁਲਟ ਹੋਈ ਹੈਗੀ ਆ, ਪਰ ਕੂੜਾ ਜਿਹੜਾ ਹੈਗਾ ਉਵੇਂ ਦਾ ਉਵੇਂ ਆ ਜਿੱਥੇ ਬਾਹਰ ਡੰਪ ਸੀਗਾ। ਉਹਦੀ ਕੋਈ ਆਰਟੀਆਈਆਂ ਦਾ ਜਵਾਬ ਨਹੀਂ ਹੈਗਾ।
ਆਰਟੀਆਈ ਦਾ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ।
ਐਮਸੀਆਂ ਦੀਆਂ ਆਰਟੀਆਈਆਂ ਨੇ, ਕੁਝ ਹੋਰ ਲੋਕਾਂ ਦੀਆਂ ਆਰਟੀਆਈਆਂ ਨੇ, ਜਵਾਬ ਹੀ ਨਹੀਂ ਹੈਗਾ ਉਹ ਡੰਪ ਦੀ ਆਰਟੀਆਈ ਦਾ।
ਜੀ। ਨਹੀਂ, ਜਿਹੜਾ ਤੁਸੀਂ ਕਿਹਾ ਕਿ ਕੰਟਰੈਕਟ ਦਿੱਤਾ ਸੀ ਪਹਿਲਾਂ ਡੰਪ ਵਾਸਤੇ ਜਾਂ ਸਫਾਈ ਵਾਸਤੇ, ਉਹ ਮੇਰੀ ਕੋਈ ਜਾਣਕਾਰੀ ਚ ਨਹੀਂ ਹੈਗਾ। ਜੇ ਲੱਗਦਾ ਕਿ ਉਹ ਚ ਤੁਹਾਨੂੰ ਕੀ ਹੈਗੀ ਕਿ ਉਹ ਚ ਕਾਫੀ ਘਪਲਾ ਹੋਇਆ ਜਾਂ ਕੋਈ ਗਬਨ ਹੋਇਆ, ਤੇ ਉਹਦੀ ਜ਼ਰੂਰ ਅਸੀਂ ਆਪਾਂ ਇਨਕੁਆਇਰੀ ਕਰਾ ਕੇ ਆਪਾਂ ਜੋ ਦੁੱਧ ਦਾ ਦੁੱਧ ਆਪਾਂ
ਆਰਟੀਆਈ ਦਾ ਜਵਾਬ ਤਾਂ ਦੇਣਾ ਚਾਹੀਦਾ, ਤੁਹਾਨੂੰ ਲੱਗਦਾ ਨਹੀਂ?
ਇਹੋ ਸਭ ਕਿਤੇ ਇਹੋ ਹਾਂ ਦੇ ਦਿਆ ਕਰੋ ਜੋ ਮੰਗਦੇ ਰਿਪੋਰਟ। ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਤੁਹਾਡਾ ਹੱਕ ਬਣਦਾ, ਹਰੇਕ ਨਾਗਰਿਕ ਦਾ ਹੱਕ ਹੈਗਾ, ਜੋ ਇਨਫੋਰਮੇਸ਼ਨ ਮੰਗੀ ਜਾਂਦੀ ਹੈ ਸਰਕਾਰੀ ਅਦਾਇ ਕਰੋ, ਉਹ ਤਾਂ ਦੇਣੀ ਹੁੰਦੀ ਹੈ।
ਸਰ, ਕਮੇਟੀ ਕੋਲੇ ਪੈਸਾ ਬਹੁਤ ਹੈਗਾ, ਬਟ ਕਰੋੜਾਂ ਰੁਪਏ ਦੀ ਕਮੇਟੀ ਦੀ ਪ੍ਰਾਪਰਟੀ ਜਿਹੜੀ ਇਨ ਉਂਗਲਾਂ ਤੇ ਆ ਸ਼ਹਿਰ ਵਾਸੀਆਂ ਦੇ, ਜਿਹੜੀ ਲੋਕ ਹੀ ਨੱਪੀ ਬੈਠੇ ਨੇ, ਕਰੋੜਾਂ ਰੁਪਏ ਦੀ ਪ੍ਰਾਪਰਟੀ ਅਜੇ ਤੱਕ ਕੋਈ ਕਦਮ ਨਹੀਂਗਾ। ਔਰ ਇਹ ਉਹੋ ਜਿਹੀ ਪ੍ਰਾਪਰਟੀ ਵੀ ਹੈ ਜਿਹਦੇ ਚ ਕਮੇਟੀ ਕੇਸ ਜਿੱਤ ਚੁੱਕੀ ਆ, ਪਰ ਫਿਰ ਵੀ ਕਬਜ਼ੇ ਨਹੀਂ ਲਏ ਗਏ ਗੇ, ਅੱਗੇ ਕੇਸ ਨਹੀਂ ਹੈਗੇ ਗੇ।
ਜੀ।
ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਕੋਈ ਇਹਦੇ ਸੰਬੰਧੀ ਕਮੇਟੀ
ਨਹੀਂ, ਜ਼ਰੂਰ ਮੈਂ ਹਿਦਾਇਤ ਕਰੂੰਗਾ ਈਓ ਸਾਹਿਬ, ਪ੍ਰਧਾਨ ਜੀ ਮਤੇ ਪਏ ਹੋਏ ਸਾਰੇ ਦੇ ਉਹਨਾਂ ਦੇ, ਕੋਈ ਨਹੀਂ, ਨਿਸ਼ਾਨਦੇਹੀ ਕਰਕੇ ਤੁਸੀਂ ਇਵੈਕੂਏਸ਼ਨ ਲਈ ਕਰਾ ਲਓ ਖਾਲੀ, ਕੋਈ ਗੱਲ ਨਹੀਂ ਹੈ ਨਾ। ਉਹ ਤਾਂ ਲੋਕਲ ਲੈਵਲ ਤੇ ਪ੍ਰਧਾਨ ਸਾਹਿਬ, ਈਓ ਸਾਹਿਬ ਨੇ ਹੋ ਜਾਣਾ ਹੈਗਾ ਜੀ। ਹਾਂਜੀ ਹਾਂਜੀ।
ਸਾਡੇ 90 ਕਿੱਲੇ ਪੈਲੀ ਦਿੱਤੀ ਸੀਗੀ ਤਿੰਨ ਪਿੰਡਾਂ ਨੇ ਜੀ ਮੰਡੀ।
ਜੀ ਜੀ ਜੀ।
ਉਹਦੇ ਚ ਮੰਡੀ ਕੁਝ ਕੁਝ ਸਮਾਨ ਹੀ ਲੱਗਦੀ ਹੈ, ਯਾਨੀ ਕਿ ਉੱਥੇ ਵੀ ਜਗ੍ਹਾ ਪਈ ਹੈ, ਜੇ ਉੱਥੇ ਡੰਪ ਬਣਾਇਆ ਜਾਵੇ ਤਾਂ ਵਧੀਆ ਨਾ ਰਹੂਗਾ?
ਚਲੋ, ਸਾਡੇ ਹੈੱਡਕੁਆਟਰ ਤੋਂ ਨਰੇਸ਼ ਜੀ ਆਏ ਨੇ। ਨਰੇਸ਼ ਜੀ, ਆਹ ਤੁਸੀਂ ਇਸ ਤੋਂ ਬਾਅਦ ਤੁਸੀਂ ਜ਼ਰੂਰ ਘੰਟਾ 2 ਘੰਟੇ ਇੱਥੇ ਲਾ ਕੇ ਡੰਪਿੰਗ ਦੀ, ਕੂੜੇ ਦੀ ਕੀ ਸਮੱਸਿਆ ਹੈਗੀ ਆ, ਦੇਖ ਤੁਸੀਂ ਸਾਰੇ ਬੈਠ ਕੇ, ਪ੍ਰਧਾਨ ਜੀ ਬੈਠੇ ਨੇ, ਸੌਰੀ, ਸਾਡੇ ਪੱਤਰਕਾਰ ਵੀਰ ਬੈਠੇ ਨੇ, ਇਹਦਾ ਕੀ ਕੀ ਪ੍ਰੋਬਲਮ ਤੇ ਉਹਦਾ ਕੀ ਹੱਲ ਆ, ਫਿਰ ਸਾਨੂੰ ਦੱਸਿਓ।